ਤੇ ਬਾਦਸ਼ਾਹ ਦੇ ਸੱਟ ਲੱਗੀ ਹੈ। ਬਾਦਸ਼ਾਹ ਨੇ ਖੁਦ ਇੰਸਟਾਗ੍ਰਾਮ ਦੇ ਉੱਤੇ ਤਸਵੀਰਾਂ ਸ਼ੇਅਰ ਕਰਕੇ ਆਪਣੇ ਚਾਹਣ ਵਾਲਿਆਂ ਨੂੰ ਇਸ ਦੀ ਜਾਣਕਾਰੀ ਦਿੱਤੀ ਹੈ। ਪਹਿਲੀ ਤਸਵੀਰ ਦੇ ਵਿੱਚ ਉਹਨਾਂ ਦੀ ਅੱਖ ਜਿਹੜੀ ਹੈ ਸੁੱਜੀ ਹੋਈ ਹੈ, ਤਾਂ ਚਿਹਰਾ ਵਿਗੜਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦੂਸਰੀ ਤਸਵੀਰ ਦੇ ਵਿੱਚ ਉਹਨਾਂ ਨੇ ਅੱਖ ਦੇ ਉੱਤੇ ਪੱਟੀ ਬੰਨੀ ਹੋਈ ਹੈ। ਤਾਂ ਹਾਲ ਹੀ ਦੇ ਵਿੱਚ ਬਾਦਸ਼ਾਹ ਦਾ ਨਵਾਂ ਗਾਣਾ ਵੀ ਰਿਲੀਜ਼ ਹੋਇਆ ਹੈ। ਤਾਂ ਤਸਵੀਰ ਦੇਖ ਸਕਦੇ ਹੋ ਜਿਹੜੀਆਂ ਬਾਦਸ਼ਾਹ ਦੇ ਵੱਲੋਂ ਸ਼ੇਅਰ ਕੀਤੀਆਂ ਗਈਆਂ ਨੇ, ਬਾਦਸ਼ਾਹ ਦੀ ਅੱਖ ਦੇ ਉੱਤੇ ਸੱਟ ਲੱਗੀ ਹੋਈ ਹੈ। ਤਾਂ ਹਾਲ ਹੀ ਦੇ ਵਿੱਚ ਉਹਨਾਂ ਦਾ ਨਵਾਂ ਪਾਰਟੀ ਗਾਣਾ ਰਿਲੀਜ਼ ਹੋਇਆ ਹੈ। ਤਾਂ ਇਹ ਗਾਣਾ ਸਾਰੇਗਾਮਾ ਮਿਊਜ਼ਿਕ ਨੇ ਜਾਰੀ ਕੀਤਾ ਹੈ, ਜਿਸ ਦੇ ਵਿੱਚ ਬਾਦਸ਼ਾਹ ਦੇ ਨਾਲ ਪੰਜਾਬੀ ਸਿੰਗਰ ਸਿਮਰਨ ਕੌਰ ਤੇ ਐਕਟਰੈਸ ਨਤਾਸ਼ਾ ਭਰਦਵਾਜ ਵੀ ਗਾਣੇ ਦੇ ਵਿੱਚ ਨੇ। ਤਾਂ ਗਾਣੇ ਰਿਲੀਜ਼ ਹੋਣ ਦੇ ਚੌਵੀ ਘੰਟੇ ਦੇ ਵਿੱਚ ਹੀ ਗਾਣੇ ਨੂੰ ਨੌਂ ਮਿਲੀਅਨ ਤੋਂ ਜ਼ਿਆਦਾ ਵਾਰ ਦੇਖਿਆ ਜਾ ਚੁੱਕਾ ਹੈ। ਤਾਂ ਇਹ ਤਸਵੀਰਾਂ ਇਸ ਗਾਣੇ ਦੇ ਵਿਚਾਲੇ ਹੀ ਤਸਵੀਰਾਂ ਬਾਦਸ਼ਾਹ ਦੇ ਵੱਲੋਂ ਸ਼ੇਅਰ ਕੀਤੀਆਂ ਗਈਆਂ ਨੇ। ਆਪਣੀ ਸੱਟ ਨੂੰ ਲੈ ਕੇ ਇੰਸਟਾਗ੍ਰਾਮ ਦੇ ਉੱਤੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਬਾਦਸ਼ਾਹ ਨੇ ਇੰਸਟਾਗ੍ਰਾਮ ਦੇ ਉੱਤੇ ਤਸਵੀਰਾਂ ਸਾਂਝੀਆਂ ਕਰਦਿਆਂ ਲਿਖਿਆ ਹੈ ਕਿ ਉਹਨਾਂ ਦੀ ਅੱਖ ਅਵਤਾਰ ਜੀ ਦੇ ਮੁੱਕੇ ਵਰਗੀ ਲੱਗ ਰਹੀ ਹੈ। ਤਾਂ ਇਹ ਤਸਵੀਰਾਂ ਬਾਦਸ਼ਾਹ ਦੇ ਵੱਲੋਂ ਸ਼ੇਅਰ ਕੀਤੀਆਂ ਗਈਆਂ ਨੇ, ਉਹਨਾਂ ਦੀ ਅੱਖ ਦੇ ਉੱਤੇ ਸੱਟ ਲੱਗੀ ਹੋਈ ਹੈ। ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਬਾਦਸ਼ਾਹ ਆਪਣੇ ਗਾਣੇ ਬਾਬਲਾ ਨੂੰ ਲੈ ਕੇ ਕਾਨੂੰਨੀ ਵਿਵਾਦ ਦੇ ਵਿੱਚ ਵੀ ਫਸੇ ਹੋਏ ਨੇ। ਬਾਦਸ਼ਾਹ ਆਪਣੇ ਹਿੱਟ ਗਾਣੇ ਬਾਬਲਾ ਨੂੰ ਲੈ ਕੇ ਕਾਨੂੰਨੀ ਵਿਵਾਦ ਦੇ ਵਿੱਚ ਫਸੇ ਹੋਏ ਨੇ। ਕਰਨਾਲ ਦੀ ਲਿਮਟਿਡ ਕੰਪਨੀ ਦੇ ਵੱਲੋਂ ਇਲਜ਼ਾਮ ਵੀ ਉਹਨਾਂ ਦੇ ਉੱਤੇ ਲਗਾਏ ਗਏ ਨੇ ਕਿ ਗਾਣਾ ਪੂਰਾ ਹੋਣ ਤੇ ਰਿਲੀਜ਼ ਹੋਣ ਦੇ ਬਾਅਦ ਹੀ ਉਹਨਾਂ ਨੂੰ ਪੂਰੀ ਰਕਮ ਨਹੀਂ ਮਿਲੀ। ਤਾਂ ਕੰਪਨੀ ਦਾ ਕਹਿਣਾ ਹੈ ਕਿ ਬਾਦਸ਼ਾਹ ਤੇ ਉਹਨਾਂ ਦੀ ਏਜੰਸੀ ਤੇ ਕਰੀਬ ਦੋ ਕਰੋੜ ਅਠਾਸੀ ਲੱਖ ਰੁਪਏ ਦਾ ਬਕਾਇਆ ਹੈ। ਤਾਂ ਇਹ ਪਟੀਸ਼ਨ ਵੀ ਲਗਾਈ ਗਈ ਸੀ, ਕਾਨੂੰਨੀ ਵਿਵਾਦ ਦੇ ਵਿੱਚ ਨੇ। ਤਾਂ ਇਸ ਸਭ ਦੇ ਵਿਚਾਲੇ ਬਾਦਸ਼ਾਹ ਦੇ ਵੱਲੋਂ ਤਸਵੀਰਾਂ ਵੀ ਸ਼ੇਅਰ ਕੀਤੀਆਂ ਗਈਆਂ ਨੇ। ਬਾਦਸ਼ਾਹ ਦੀ ਅੱਖ ਦੇ ਉੱਤੇ ਸੱਟ ਲੱਗੀ ਹੋਈ ਹੈ, ਜਿਸ ਦੀਆਂ ਤਸਵੀਰਾਂ ਉਹਨਾਂ ਦੇ ਵੱਲੋਂ ਸ਼ੇਅਰ ਕੀਤੀਆਂ ਗਈਆਂ ਨੇ। ਤਾਂ ਦੋ ਤਸਵੀਰਾਂ ਉਹਨਾਂ ਨੇ ਸ਼ੇਅਰ ਕੀਤੀਆਂ ਨੇ। ਪਹਿਲੀ ਤਸਵੀਰ ਦੇ ਵਿੱਚ ਉਹਨਾਂ ਦੀ ਅੱਖ ਜਿਹੜੀ ਹੈ ਉਹ ਸੁੱਜੀ ਹੋਈ ਹੈ, ਤਾਂ ਚਿਹਰਾ